ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਅੱਜ ਅਸੀਂ ਰੋਡੇ ਪਿੰਡ ਵਿਖੇ ਮੌਜੂਦ ਹਾਂ, ਗੁਰਦੁਆਰਾ ਜਨਮ ਸਥਾਨ ਸੰਤ ਭਿੰਡਰਾਂ ਵਾਲਾ, ਤੇ ਇੱਥੇ BKU ਕ੍ਰਾਂਤੀਕਾਰੀ ਦੇ ਚੇਅਰਮੈਨ ਸਰਦਾਰ ਸੁਰਜੀਤ ਸਿੰਘ ਜੀ ਫੂਲ, ਜੋ ਫਿਰੋਜ਼ਪੁਰ ਰੈਲੀ ਹੋਈ ਸੀ, ਉਹਦੇ ਸੰਬੰਧ ਵਿੱਚ ਮੀਟਿੰਗ ਕਰਨ ਪਹੁੰਚੇ ਸੀ। ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਕੀ ਕਹਿੰਦੇ ਆ ਸੁਰਜੀਤ ਸਿੰਘ ਫੂਲ ਜੀ। ਤਾਂ ਤੁਸੀਂ ਅੱਜ ਰੋਡੇ ਪਿੰਡ ਵਿਖੇ ਪਹੁੰਚੇ ਆ, ਤੁਹਾਡੀ ਮੀਟਿੰਗ ਦੀਆਂ ਗੱਲਾਂ ਬਾਤਾਂ ਅਸੀਂ ਵੀ ਸੁਣੀਆਂ। ਤੁਸੀਂ ਕੋਈ ਅਪੀਲ ਕਰ ਰਹੇ ਸੀ, ਤੇ ਕੀ ਕਹਿਣਾ ਚਾਹੋਗੇ ਇਸ ਅਪੀਲ ਤੇ?
ਜੀ, ਦੇਖੋ, ਅੱਜ ਜਿਹੜੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਮੁਹਿੰਮ ਚਲਾ ਰਹੇ ਹਾਂ, ਕੰਪੇਨ ਕਰ ਰਹੇ ਹਾਂ। 11 ਤਰੀਕ ਨੂੰ ਅਸੀਂ ਫਿਰੋਜ਼ਪੁਰ SSP ਤੇ DC ਦਾ ਦਫ਼ਤਰ ਦੇ ਸਾਹਮਣੇ ਸਾਰੇ ਪੰਜਾਬ ਪੱਧਰ ਦਾ ਕਿਸਾਨਾਂ ਦਾ, ਮਜ਼ਦੂਰਾਂ ਦਾ ਵੱਡਾ ਪ੍ਰੋਟੈਸਟ ਕਰ ਰਹੇ ਹਾਂ ਪੰਜਾਬ ਪੁਲਿਸ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ। ਉਹ ਪ੍ਰੋਟੈਸਟ ਹੈਗਾ ਵੀ ਪੰਜਾਬ ਦੀ ਪੁਲਿਸ ਨੇ ਜਿਹੜੇ ਸਾਡੇ ਆਗੂ ਦਿੱਲੀ ਵਾਲੇ ਆਪਣਾ ਖਨੌਰੀ ਸ਼ੰਭੂ ਬਾਰਡਰ ਤੇ ਲੜ ਰਹੇ ਨੇ, ਪਿਛਲੇ ਸਾਲ, ਇੱਕ ਸਾਲ ਤੋਂ ਉਹਨਾਂ ਦਾ ਯੁੱਧ ਚੱਲ ਰਿਹਾ ਆਪਣੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ 12 ਮੰਗਾਂ ਦੀ ਖਾਤਰ ਸਮੇਤ MSP। ਉਹ ਅੰਦੋਲਨ ਜਿਉਂ-ਜਿਉਂ ਸਿਖਰ ਨੂੰ ਜਾ ਰਿਹਾ, ਉਹਨੂੰ ਰੋਕਣ ਦੀ ਖਾਤਰ, ਉਧਰੋਂ ਉਲਝਾਉਣ ਦੀ ਖਾਤਰ ਸੈਂਟਰ ਸਰਕਾਰ ਦੇ ਦਬਾਅ ਤਹਿਤ, ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਫਿਰੋਜ਼ਪੁਰ ਜ਼ਿਲ੍ਹੇ ਦੀ ਪੁਲਿਸ ਨੇ ਸਾਡੇ ਬਲਦੇਵ ਸਿੰਘ ਜੀਰੇ ਸਮੇਤ 25 ਆਗੂਆਂ ਤੇ ਮੋਦੀ ਨੂੰ ਕਤਲ ਕਰਨ ਦੀ ਸਾਜ਼ਿਸ਼ ਦਾ 307 ਦਾ ਪਰਚਾ ਉਹਨਾਂ ਨੇ, ਪੁਰਾਣੀ ਕੋਈ FIR ਸੀਗੀ 3 ਸਾਲ ਪੁਰਾਣੀ, ਜਦੋਂ ਉਹ ਮੋਦੀ ਵਾਪਸ ਗਿਆ ਸੀਗਾ ਜਨਵਰੀ 2022 ਦੇ ਵਿੱਚ, ਉਹ ਕੋਈ ਸਿੰਪਲ FIR ਸੀਗੀ 283 ਧਾਰਾ ਦੇ ਤਹਿਤ। ਉਹਦੇ ਵਿੱਚ ਹੁਣ ਇਹਨਾਂ ਨੇ ਵੱਡਾ ਜਿਹੜਾ ਕੇਸ ਹੈ 307 ਦਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਤਲ ਕਰਨ ਦੀ ਸਾਜ਼ਿਸ਼ ਦਾ ਜਿਹੜਾ ਕੇਸ ਹੈ ਵਿੱਚ ਧਾਰਾ, ਉਹ ਵਿੱਚ ਐਡ ਕਰਕੇ ਸਾਰੇ ਆਗੂਆਂ ਨੂੰ ਸੰਮਣ ਜਾਰੀ ਕਰਤੇ ਉਹਨਾਂ ਨੇ ਵੀ ਤੁਸੀਂ ਕੋਰਟ 'ਚ ਪੇਸ਼ ਹੋਵੋ, ਨਹੀਂ ਤੁਹਾਡੀ ਫਿਰ ਗ੍ਰਿਫਤਾਰੀ ਹੋਊ। ਸੋ ਇਸ ਕਰਕੇ ਇਹਨੂੰ ਅਸੀਂ ਸਮਝਦੇ ਹਾਂ ਵੀ ਇਹ ਬਿਲਕੁਲ ਬੇਬੁਨਿਆਦ ਕੇਸ ਹੈ, ਝੂਠਾ ਕੇਸ ਹੈ। 307 ਦਾ ਕੇਸ ਉਦੋਂ ਬਣਦਾ ਹੁੰਦਾ ਜਦੋਂ ਕਿਸੇ ਦੇ ਕੋਈ ਜਾਨਲੇਵਾ ਸੱਟ ਵੱਜੀ ਹੋਵੇ ਤੇ ਹਸਪਤਾਲ ਦੇ ਵਿੱਚ ਉਹਦਾ ਬਕਾਇਦਾ ਮੈਡੀਕਲ ਰਿਪੋਰਟ ਹੋਵੇ। ਨਾ ਕਿਸੇ ਦੇ ਸੱਟ ਵੱਜੀ ਹੈ ਕੋਈ, ਨਾ ਕੋਈ ਮੈਡੀਕਲ ਰਿਪੋਰਟ ਹੈ, ਸਿਰਫ ਮੂੰਹ ਜ਼ਬਾਨੀ ਚਿੱਤ ਕੀਤਾ ਵੀ ਇਹ ਇਹਨਾਂ ਤੇ, ਇਹਨਾਂ ਨੂੰ ਆਪਾਂ ਰੋਕਣਾ, ਉਲਝਾਉਣਾ ਆਗੂਆਂ ਨੂੰ, ਉਹਨਾਂ ਨੇ ਕਰਤਾ। ਇਸ ਕਰਕੇ ਅਸੀਂ ਇਹਨੂੰ ਬਹੁਤ ਚੈਲੰਜ ਵਜੋਂ ਲੈ ਰਹੇ ਹਾਂ ਇਹਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਵੀ ਚੈਲੰਜ ਅਸੀਂ ਕਬੂਲ ਕਰਾਂਗੇ ਤੇ ਇਹਦਾ ਠੋਕ ਕੇ ਜਵਾਬ ਦੇਵਾਂਗੇ ਤੇ ਰੱਦ ਕਰਵਾਵਾਂਗੇ।
ਇੱਕ ਪ੍ਰਧਾਨ ਸਾਹਿਬ, ਤੁਹਾਡੀ ਜਿਹੜੀ ਪੁਰਾਣੀ ਵੀਡੀਓ ਵਾਇਰਲ ਕੀਤੀ ਹੈ, ਜਿਹਨੂੰ ਤੁਸੀਂ ਗੋਦੀ ਮੀਡੀਆ ਕਹਿੰਦੇ ਆ, ਉਹ ਵੀਡੀਓ ਦੇ ਵਿੱਚ ਤੁਸੀਂ ਬੋਲ ਰਹੇ ਹੋ ਵੀ ਜਿਵੇਂ ਆਪਾਂ ਦਿੱਲੀ ਅੰਦੋਲਨ ਲੱਗਾ ਸੀ, ਕਿਸਾਨਾਂ ਨੂੰ ਮੋਦੀ ਸਰਕਾਰ ਵੱਲੋਂ ਰੋਕਿਆ ਗਿਆ ਸੀ, ਕਿੱਲ ਲਾ ਕੇ, ਬੈਰੀਕੇਡ ਲਾ ਕੇ, ਸੜਕਾਂ ਪੱਟ ਕੇ, ਵੀ ਜਿਹੜਾ ਅਸੀਂ ਫਿਰੋਜ਼ਪੁਰ ਰੈਲੀ ਸੀ ਇਹਨਾਂ ਦੀ, ਵੀ ਉਸ ਤਰ੍ਹਾਂ ਆਪਾਂ ਵੀ ਜਵਾਬ ਦਿੱਤਾ ਇਹਨਾਂ ਨੂੰ।
ਕਿਹੜੀ ਫਿਰੋਜ਼, ਪਹਿਲਾਂ ਰੈਲੀ ਵਿੱਚ?
ਹਾਂਜੀ, ਹਾਂਜੀ।
ਨਹੀਂ, ਦੇਖੋ ਜੀ, ਉਹ ਕਿਸੇ ਨੇ ਬੁਲਾਰੇ ਨੇ, ਕਿਸੇ ਦਾ ਕਈ ਵਾਰੀ ਬੰਦਾ ਬੋਲ ਜਾਂਦਾ, ਪਰ ਜਿਹੜਾ ਸਾਡਾ ਜਥੇਬੰਦੀਆਂ ਦਾ ਪ੍ਰੋਗਰਾਮ ਸੀਗਾ, ਸਾਡੀ ਇਕੱਲੀ ਜਥੇਬੰਦੀ ਦਾ ਨਹੀਂ ਸੀਗਾ, ਲਗਭਗ 23-24 ਜਥੇਬੰਦੀਆਂ ਵੱਲੋਂ ਸਾਂਝਾ ਪ੍ਰੋਗਰਾਮ ਸੀ। ਸਾਰਿਆਂ ਵੱਲੋਂ ਇਹ ਸੀਗਾ ਵੀ ਇੱਥੇ ਜ਼ਿਲ੍ਹਾ ਹੈੱਡਕੁਆਟਰ ਤੇ ਇਕੱਠੇ ਹੋਣਾ, ਇਕੱਠੇ ਹੋ ਕੇ ਰੋਸ ਪ੍ਰਗਟ ਕਰਨਾ। ਅਸੀਂ ਵੀ ਕੋਈ ਜਿਹੜਾ ਉੱਧਰ ਜਾ ਰਹੇ ਸੀ, ਜਿਹੜੇ ਉੱਥੇ ਰੁਕੇ ਆ ਪਿਆਰਿਆਣੇ ਦੇ ਪੁਲ ਤੇ, ਕੋਈ ਉਹ ਉਦੋਂ ਦਾ ਪਤਾ ਵੀ ਨਹੀਂ ਸੀ ਕਿਸੇ ਨੂੰ ਵੀ ਮੋਦੀ ਨੇ ਇੱਥੇ ਆਉਣਾ। ਉਹ ਤਾਂ ਪੁਲਿਸ ਨੇ ਰੋਕਤੇ ਵੀ ਗਾਹਾਂ ਰੈਲੀ ਆ, ਰੈਲੀ ਦੇ ਵਿੱਚ ਕੋਈ ਵਿਘਨ ਨਾ ਪਵੇ, ਇਸ ਕਰਕੇ ਵੀ ਤੁਸੀਂ ਇਸ ਰਸਤੇ ਦੀ ਬਜਾਏ ਕਿਸੇ ਹੋਰ ਰਸਤੇ ਰਾਹੀਂ ਜਾਓ। ਤਾਂ ਉਹ ਜਦੋਂ ਅਸੀਂ ਕਿਹਾ ਵੀ ਅਸੀਂ ਤਾਂ ਫਿਰੋਜ਼ਪੁਰ ਜਾਣਾ, ਅਸੀਂ ਤਾਂ ਰੈਲੀ 'ਚ ਜਾਣਾ ਹੀ ਨਹੀਂ, ਰੈਲੀ ਤੁਹਾਡੀ ਸਾਈਡ ਤੇ ਹੈ, ਵੀ ਤੁਸੀਂ ਸਾਨੂੰ ਸਿੱਧੇ ਰਸਤੇ ਰਾਹੀਂ ਕਿਉਂ ਜਾਣ ਦੇ ਜਦੋਂ ਬਾਕੀ ਗੱਡੀਆਂ ਜਾ ਰਹੀਆਂ ਨੇ ਬੀਜੇਪੀ ਦੀਆਂ ਵੀ। ਜਦੋਂ ਉਹਨਾਂ ਨੇ ਰੋਕਤਾ ਤਾਂ ਉੱਥੇ ਜਾਮ ਲੱਗ ਗਿਆ। ਤੇ ਜਾਮ ਦੇ ਵਿੱਚ ਉਹ ਇਹ ਤਾਂ ਜਦੋਂ ਮੋਦੀ ਇੱਧਰ ਨੂੰ ਆ ਗਿਆ, ਇਹਨੂੰ ਅਸਲ ਵਿੱਚ ਕਾਰਨ ਦੂਜਾ ਸੀਗਾ ਵੀ ਇਕੱਠ ਨਹੀਂ ਹੋਇਆ, ਕੁਰਸੀਆਂ ਖਾਲੀ ਪਈਆਂ ਸੀ, ਇਹਨੂੰ ਬਹਾਨਾ ਮਿਲ ਗਿਆ। ਇਹ ਉੱਥੋਂ ਜਿੱਥੋਂ ਧਰਨੇ ਵਾਲੀ ਥਾਂ ਜਿਹੜੇ ਕਹਿੰਦੇ ਹੁੰਦੇ ਉਹਦੇ ਸੰਨ੍ਹ ਲਾਈ, ਉਹਦੇ ਵਿੱਚ ਸੁਰੱਖਿਆ ਘੇਰੇ 'ਚ ਵੜ ਗਏ ਕਿਸਾਨ। ਉਹ ਤਾਂ ਕਿਸਾਨ ਤਾਂ ਉਹ 1 ਕਿਲੋਮੀਟਰ ਪਰਾਂ ਖੜੇ ਆ, ਸੁਰੱਖਿਆ ਘੇਰੇ 'ਚ ਤਾਂ ਜੇ ਵੜੇ ਵੀ ਹੈਗੇ ਆ, ਬੀਜੇਪੀ ਦੇ ਬੰਦੇ ਜਿਹੜੇ ਉਹਦੇ ਕੁਛ ਸਮਰਥਕ ਸੀਗੇ, ਉਹ ਝੰਡੇ ਲਾ ਕੇ ਨਰਿੰਦਰ ਮੋਦੀ ਜਿੰਦਾਬਾਦ ਉਹ ਕਰਦੇ, ਉਹ ਤਾਂ ਵਿੱਚ ਵੜੇ ਆ, ਪਰ ਕਿਸਾਨ ਤਾਂ ਕੋਈ ਵੜਿਆ ਹੀ ਨਹੀਂ। ਇਸ ਕਰਕੇ ਉਹਨਾਂ ਨੂੰ ਬਹਾਨਾ ਮਿਲ ਗਿਆ। ਕੋਈ ਕਿਸੇ ਨੂੰ ਉੱਥੇ ਪ੍ਰੋਗਰਾਮ ਨਹੀਂ ਸੀ ਮੋਦੀ ਰੋਕਣ ਦਾ, ਨਾ ਕਿਸੇ ਨੂੰ ਪਤਾ ਸੀ। ਇੱਥੋਂ ਤੱਕ ਕਿ ਪੁਲਿਸ ਨੂੰ ਵੀ ਪਤਾ ਨਹੀਂ ਸੀ। ਜੇ ਪੁਲਿਸ ਨੂੰ ਪਤਾ ਹੁੰਦਾ ਤਾਂ ਉਹ ਕਹਿੰਦੇ ਵੀ ਭਾਈ ਇੱਥੋਂ ਦੀ ਮੋਦੀ ਨੇ ਆਉਣਾ, ਇਸ ਕਰਕੇ ਅਸੀਂ ਇਹ ਰਸਤਾ ਸਾਫ਼ ਕਰਵਾ ਰਹੇ ਹਾਂ। ਉਹ ਤਾਂ ਗੱਲ ਹੀ ਨਹੀਂ ਕੀਤੀ ਉਹਨਾਂ ਨੇ, ਉਹ ਤਾਂ ਕਹਿੰਦੇ ਵੀ ਤੁਸੀਂ ਉੱਧਰ ਨਾ ਜਾਇਓ।
ਇੱਕ ਪ੍ਰਧਾਨ ਸਾਹਿਬ, ਜਿਹੜੀ ਸਰਕਾਰ ਨੂੰ ਆਪਾਂ ਮਾੜੇ ਕਹਿੰਦੇ ਸੀ, ਜਿਵੇਂ ਕਾਂਗਰਸ ਸਰਕਾਰ, ਚਰਨਜੀਤ ਸਿੰਘ ਚੰਨੀ ਨੇ ਤੁਹਾਡੀ ਹਮਾਇਤ ਵਜੋਂ ਤੁਹਾਡੇ ਤੇ ਪਰਚੇ ਨਹੀਂ ਕੀਤੇ। ਜਿਹੜੀ ਸਰਕਾਰ ਨੂੰ ਆਪਾਂ ਤੁਸੀਂ ਚੰਗੀ ਕਹਿ ਰਹੇ ਸੀ, ਆਮ ਲੋਕਾਂ ਦੀ ਸਰਕਾਰ ਆਪਾਂ ਕਹਿ ਰਹੇ ਸੀ, ਭਗਵੰਤ ਮਾਨ ਸਰਕਾਰ, ਇਹ ਸਰਕਾਰ ਨੇ ਹੁਣ ਤੁਹਾਡੇ ਤੇ 307 ਦੇ ਪਰਚੇ ਦਰਜ ਕਰਵਾ ਦਿੱਤੇ। ਕੀ ਤੁਸੀਂ ਸਰਕਾਰ ਨੂੰ ਅਪੀਲ ਕਰਦੇ ਹੋ?
ਵੇਖੋ ਜੀ, ਉਹ ਜਿਹੜਾ ਉਦੋਂ ਚਰਨਜੀਤ ਚੰਨੀ ਨੇ ਕਿਹਾ, ਉਹਨੇ ਸਟੈਂਡ ਠੀਕ ਲਿਆ, ਸੱਚਾਈ ਮੁਤਾਬਕ ਸਟੈਂਡ ਲਿਆ ਵੀ ਜਦੋਂ ਉੱਥੇ ਕੋਈ ਲੜਾਈ ਨਹੀਂ ਹੋਈ, ਕੋਈ ਟਕਰਾਅ ਨਹੀਂ ਹੋਇਆ, ਕਿਸੇ ਨੇ ਸੱਟ ਨਹੀਂ ਮਾਰੀ, ਤੇ ਵੀ ਮੈਂ ਐਵੇਂ ਪੁਲਿਸ ਅਧਿਕਾਰੀਆਂ ਤੇ ਕਿਹੜੇ ਤੇ ਕਾਰਵਾਈ ਕਰਦਾ। ਉਹ ਉਹਨੇ ਕਿਹਾ ਸੀਗਾ, ਉਹਨੇ ਜਦੋਂ ਮੋਦੀ ਵਾਪਸ ਮੁੜ ਕੇ ਗਿਆ ਬਠਿੰਡੇ, ਕਿਹਾ ਵੀ ਮੈਂ ਮਸਾਂ ਬਚ ਕੇ ਆਇਆ, ਜਾਨ ਬਚਾ ਕੇ ਆਇਆ, ਜਿਹੜੇ ਮੌਕੇ ਦੇ ਪੁਲਿਸ ਅਧਿਕਾਰੀ ਆ, ਉਹਨਾਂ ਤੇ ਵੀ ਕਾਰਵਾਈ ਕਰੋ ਜਾਂ ਜਿਹੜੇ ਹੋਰ ਧਰਨਾ ਕਰ ਰਹੇ ਆ, ਉਹਨਾਂ ਤੇ ਵੀ ਕਾਰਵਾਈ ਕਰੋ। ਤਾਂ ਉਹਨੇ ਕਿਹਾ ਵੀ ਕੋਈ ਕਿਸੇ ਦਾ ਦੋਸ਼ ਹੀ ਨਹੀਂ, ਜੇ ਰੂਟ ਬਦਲਿਆ, ਤੁਸੀਂ ਖੜੇ ਪੈਰ ਬਦਲਿਆ, ਇੱਕ ਦਿਨ ਪਹਿਲਾਂ ਰੂਟ ਬਦਲਿਆ ਹੋਵੇ ਤਾਂ ਉਹ ਤਿਆਰੀ ਵੀ ਹੋ ਜਾਂਦੀ ਹੈ। ਖੜੇ ਪੈਰ ਪੁਲਿਸ ਵਾਲੇ ਕਿਵੇਂ ਇੱਕ ਘੰਟਾ ਪਹਿਲਾਂ ਉਹਦੀ ਸਾਰੀ ਸੜਕਾਂ ਸਾਫ਼ ਕਰ ਦੇਣ ਉਹ। ਦੂਜੀ ਗੱਲ, ਕੋਈ ਟਕਰਾਅ ਨਹੀਂ ਹੋਇਆ, ਇਸ ਕਰਕੇ ਉਹ ਨਾ ਕਿਸੇ ਪੁਲਿਸ ਤੇ ਕਾਰਵਾਈ ਬਣਦੀ ਹੈ, ਨਾ ਕਿਸੇ ਪਬਲਿਕ ਤੇ। ਉਹਨਾਂ ਨੇ ਜਵਾਬ ਦਿੱਤਾ, ਠੀਕ ਸਟੈਂਡ ਲਿਆ। ਪਰ ਹੁਣ ਜਿਹੜੀ ਇਹ ਮੋਦੀ ਸਰਕਾਰ ਹੈ, ਮੋਦੀ ਨਹੀਂ ਹੈਗਾ, ਜਿਹੜੀ ਝਾੜੂ ਵਾਲੀ ਸਰਕਾਰ ਹੈ ਭਗਵੰਤ ਮਾਨ ਦੀ, ਬਿਲਕੁਲ ਜੀ ਵੇਖੋ ਹੈਗਾ ਵੀ ਇਸ ਦਾ ਕਹਿੰਦੇ ਵੀ ਉਨੀ ਜੁਰਤ ਵੀ ਨਹੀਂ ਜਿੰਨੀ ਕੁ ਚਰਨਜੀਤ ਚੰਨੀ ਨੇ ਜੁਰਤ ਕੀਤੀ ਸੀ। ਉਹਨੇ ਵੀ ਕੀਤਾ ਹੀ ਆ ਵੀ ਕਾਨੂੰਨ ਮੁਤਾਬਕ ਬਣਦੀ ਨਹੀਂ ਕਾਰਵਾਈ, ਤਾਂ ਇਹ ਵੀ ਕਹਿ ਸਕਦਾ ਸੀ। ਪਰ ਇਹ ਪਤਾ ਨਹੀਂ ਕਿਉਂ ਇਹ ਸੈਂਟਰ ਦੇ ਥੱਲੇ ਇੰਨਾ ਲੱਗੇ ਹੋਏ ਨੇ। ਤੇ ਇਹਨੇ ਬਿਲਕੁਲ ਉਹਨਾਂ ਦਾ ਪ੍ਰੈਸ਼ਰ ਪਾਇਆ ਉਹਨਾਂ ਨੇ, ਉਹਨੇ ਕੇਜਰੀਵਾਲ ਨੇ ਪਾਇਆ ਕਿ ਕੇਂਦਰ ਸਰਕਾਰ ਨੇ ਪਾਇਆ, ਪਰ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਸਿੱਧੀ ਗੱਲ ਅਸੀਂ ਕਹਿੰਦੇ ਵੀ ਦਗਾ ਕੀਤਾ। ਜਿਹੜਾ ਇਹ ਕਹਿੰਦੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਹੈ, ਇਹ ਜਿਹੜੀ ਉਹਨਾਂ ਦਾ ਬਿਆਨ ਹੈ ਵੀ ਅਸੀਂ ਇਹ ਜਿਹੜਾ ਕਿਸਾਨ ਲੜ ਰਹੇ ਨੇ 12 ਮੰਗਾਂ ਤੇ, ਅਸੀਂ ਕਿਸਾਨਾਂ ਦੇ ਨਾਲ ਹੈ, ਤੇ ਜੇ ਕਿਸਾਨਾਂ ਦੇ ਨਾਲ ਹੋਣ, ਇਹ ਸਿਰਫ ਕਹਿਣ ਦੀਆਂ ਗੱਲਾਂ ਨੇ, ਤੇ ਫਿਰ ਝੂਠਾ ਕੇਸ ਥੋੜ੍ਹਾ ਹੀ ਪਾਉਣ। ਇਸ ਕਰਕੇ ਇਹਨਾਂ ਨੇ ਸਾਡੇ ਤੇ ਕੀਤਾ, ਬਿਲਕੁਲ ਦਗਾ ਕੀਤਾ ਲੋਕਾਂ ਨਾਲ, ਜਿਹੜਾ ਲੋਕਾਂ ਨੇ ਜਿੰਨੇ ਵਿਸ਼ਵਾਸ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ। ਦੇਖੋ, ਅਸੀਂ ਕੋਈ ਵੋਟਾਂ ਵੋਟਾਂ ਪਾਉਣ ਵਾਲੇ ਚ ਹੈ ਹੀ ਨਹੀਂ। ਸਾਡਾ ਤਾਂ ਹੈਗਾ ਵੀ ਅਸੀਂ ਅੰਦੋਲਨ ਲੜਨਾ, ਵੋਟਾਂ ਅਗਲੇ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਪਾ ਦੇਣ। ਅਸੀਂ ਕਿਸੇ ਦਾ ਸਮਰਥਨ ਨਹੀਂ ਕੀਤਾ, ਨਾ ਅਸੀਂ ਬੰਦਾ ਖੜ੍ਹਾ ਕੀਤਾ ਕਿਤੇ। ਸੋ ਇਸ ਕਰਕੇ ਲੋਕਾਂ ਨੇ ਪਰ ਇਹਨਾਂ ਨੂੰ ਜਿਹੜੇ 92 ਜਾਂ 94 ਬਣਵਾਏ ਨੇ, ਲੋਕਾਂ ਨੂੰ ਐ ਸੀਗਾ ਵੀ ਬਦਲਾਅ ਲਿਆਉਣਗੇ, ਪਰ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਤੇ ਬਿਲਕੁਲ ਉਹਨਾਂ ਨਾਲ ਧੋਖਾ ਹੋਇਆ, ਉਹਨਾਂ ਨਾਲ ਦਗਾ ਹੋਇਆ ਸੀ, ਇਹਨਾਂ ਨੇ ਦਗਾ ਕੀਤਾ ਤੇ ਇਹਦੀ ਲੋਕ ਸਜ਼ਾ ਐ ਨਹੀਂ ਵੀ ਚੁੱਪ ਕਰਕੇ, ਲੋਕ ਦੇਣਗੇ ਇਹਦੀ ਸਜ਼ਾ ਜਦੋਂ ਵੀ ਮੌਕਾ ਮਿਲੇ।
ਤੇ 11 ਤਰੀਕ ਦੀ ਪ੍ਰਧਾਨ ਸਾਹਿਬ ਕੀ ਪਲੈਨਿੰਗ ਆ ਤੁਹਾਡੀ?
11 ਤਰੀਕ ਨੂੰ ਜੀ ਅਸੀਂ ਇੱਕ ਵਾਰੀ, ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ। ਕਈ ਵਾਰ ਕਹਿੰਦੇ ਆ ਕਿ ਉੱਥੇ ਵੀ ਫਿਰ ਪੱਕਾ ਪੱਕਾ ਮੋਰਚਾ ਹੋਊਗਾ, ਕੋਈ ਇੱਕ ਦਿਨ ਦਾ ਪ੍ਰੋਗਰਾਮ ਹੈ। ਅਸੀਂ 11 ਵਜੇ ਉੱਥੇ ਇਕੱਠੇ ਹੋਣਾ, 3 ਵਜੇ ਤੱਕ ਸਾਡੇ ਉੱਥੇ ਚੱਲੂਗਾ ਤੇ ਚੱਲੂਗੀ। ਸਾਰੀਆਂ ਕਿਸਾਨ ਜਥੇਬੰਦੀਆਂ ਦੇ ਬੁਲਾਰੇ, ਹੋਰ ਜਿਹੜੀਆਂ ਬਾਹਰੋਂ ਭਰਾਤਰੀ ਹਮਾਇਤੀ ਜਥੇਬੰਦੀਆਂ, ਹੋਰ ਵਰਗਾਂ ਦੀਆਂ ਜਥੇਬੰਦੀਆਂ, ਉਹਨਾਂ ਦੇ ਬੁਲਾਰੇ ਬੋਲਣਗੇ। 3 ਵਜੇ ਅਸੀਂ ਵਾਰਨਿੰਗ ਦੇ ਕੇ ਇਹਨਾਂ ਨੂੰ ਸਮਾਪਤੀ ਕਰਾਂਗੇ ਵੀ ਅੱਜ ਅਸੀਂ ਵਾਰਨਿੰਗ ਦੇ ਕੇ ਗਏ ਆ, ਇੰਨੇ ਹਜ਼ਾਰ ਜਿਹੜੇ ਇੰਨੇ ਪਿੰਡਾਂ ਦੇ ਲੋਕ ਆਏ ਨੇ, ਇਹ ਕੇਸ ਰੱਦ ਕਰੋ, ਝੂਠਾ ਕੇਸ ਹੈ। ਜੇ ਤੁਸੀਂ ਰੱਦ ਨਾ ਕੀਤਾ ਤਾਂ ਅਸੀਂ ਫਿਰ ਉਸ ਤੋਂ ਬਾਅਦ ਵੱਡਾ ਐਕਸ਼ਨ ਕਰਾਂਗੇ, ਜਿਹਦੇ ਵਿੱਚ ਕੋਈ ਰੇਲ ਰੋਕਣ ਵਾਲਾ ਵੀ ਹੋ ਸਕਦਾ, ਕੋਈ ਹੋਰ ਵੱਡਾ ਐਕਸ਼ਨ ਵੀ ਹੋ ਸਕਦਾ। ਅਸੀਂ ਬਾਹਰ ਇਹ ਜਿਹੜਾ 11 ਤਰੀਕ ਦਾ ਪ੍ਰੋਗਰਾਮ ਹੈ, ਇਹ ਸਿਰਫ ਇੱਕ ਦਿਨ ਦਾ ਹੈ, 11 ਵਜੇ ਤੋਂ ਲੈ ਕੇ 3 ਵਜੇ ਤੱਕ।
ਸੰਤਾਂ ਦੀ ਨਗਰੀ ਵਿੱਚ ਤੁਸੀਂ ਆ ਕੇ ਕਿਸਾਨਾਂ ਨੂੰ ਅਪੀਲ ਕੀਤੀ ਆ, ਇਸ ਲਈ ਅਸੀਂ ਆਪਦੇ ਚੈਨਲ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਨੂੰ।
ਧੰਨਵਾਦ ਜੀ, ਤੁਹਾਡੇ ਚੈਨਲ ਦਾ ਵੀ ਧੰਨਵਾਦ, ਜਿਨ੍ਹਾਂ ਦੇ ਮਾਧਿਅਮ ਰਾਹੀਂ ਸਾਡੀ ਜਿਹੜੀ ਗੱਲ ਹੈ, ਸਾਡਾ ਜਿਹੜਾ ਮਸਲਾ ਹੈ, ਉਹ ਸੈਂਕੜੇ ਲੋਕਾਂ ਤੱਕ ਪਹੁੰਚੂਗਾ। ਤੁਹਾਡੇ ਚੈਨਲ ਦਾ ਵੀ ਧੰਨਵਾਦ।